ਹਰਲੀਨ ਕਾਸਮੈਟਿਕ ਸਟੋਰ ਕੁਰਾਲੀ ਤੇ ਕਰਵਾ ਚੌਥ ਮੌਕੇ ਕਈ ਵੱਡੀਆਂ ਆਫਰਾਂ। ਤੀਹ ਰੁਪਏ ਦਰਜਨ ਤੋਂ ਕੰਚ ਦੀ ਪੱਕੀਆਂ ਚੂੜੀਆਂ ਸ਼ੁਰੂ।
ਜਿਵੇਂ ਕਿ ਸਭ ਤੋਂ ਪਹਿਲਾਂ ਆਪਣੇ ਕੋਲ ਆ ਜਾਂਦੇ ਨੇ ਸਿਹਰੇ, ਠੀਕ ਹੈ ਜੀ। ਐਸਾ ਤੁਹਾਡੇ ਕੋਲ ਕਲਗੀਆਂ ਮਿਲ ਜਾਣਗੀਆਂ ਤੁਹਾਨੂੰ ਅਲੱਗ-ਅਲੱਗ ਵੈਰਾਈਟੀ 'ਚ, ਬਿਲਕੁਲ ਘੱਟ ਰੇਟਾਂ ਤੇ, ਮਾਰਕੀਟ ਨਾਲੋਂ ਘੱਟ ਰੇਟਾਂ ਤੇ ਮਿਲਣਗੇ ਬਿਲਕੁਲ।
ਮਤਲਬ ਇਹ ਇਹ ਜਿਹੜੇ ਸਿਹਰੇ ਦੇ ਉੱਪਰ ਲੱਗਦੇ ਆ ਜੀ, ਉਹ ਚੀਜ਼ਾਂ।
ਜਿਹੜਾ ਹਾਂਜੀ ਸਿਰੇ ਦੇ ਉੱਪਰ, ਹਾਂਜੀ ਸਿਰੇ ਦੇ ਉੱਪਰ ਲੱਗਣ ਵਾਲੇ ਨੇ ਜੀ। ਉਸ ਤੋਂ ਬਾਅਦ ਤੁਹਾਡੇ ਕੋਲ ਕਿਰਪਾਨ ਮਿਲ ਜਾਏਗੀ, ਛੜੀਆਂ ਮਿਲ ਜਾਣਗੀਆਂ, ਜਾਗੋ ਮਿਲ ਜਾਏਗੀ ਤੁਹਾਨੂੰ, ਠੀਕ ਹੈ ਜੀ। ਸਾਡੇ ਕੋਲ ਚੂੜੇ
ਇਹ ਇਹ ਵਰਸਾਚੇ ਦਾ ਪਰਸ ਹੈ, ਇਹ ਕਿੰਨੀ ਕੁ ਰੇਂਜ ਤੋਂ ਸਟਾਰਟ ਹੋ ਜਾਂਦਾ ਜੀ?
ਸਰ, ਇਹ ਤੁਹਾਨੂੰ ਮਿਲ ਜਾਣਗੇ ਡੇਢ ਸੌ ਪਲੱਸ ਤੋਂ।
ਹੂੰ ਡੇਢ ਸੌ ਪਲੱਸ ਪਰਸ।
ਹਾਂਜੀ, ਡੇਢ ਸੌ ਪਲੱਸ ਪਲੱਸ ਹੈ ਜੀ।
ਹੂੰ
ਔਰ ਡਿਜ਼ਾਈਨ ਮਿਲ ਜਾਣਗੇ, ਬ੍ਰਾਈਡ ਲੁੱਕ ਚ ਮਿਲਣਗੇ ਤੇ ਇਹਦਾ ਬਹੁਤ ਹੀ ਘੱਟ ਰੇਟ ਚ ਮਿਲੇਗਾ ਤੁਹਾਨੂੰ ਮਾਰਕੀਟ ਨਾਲੋਂ। ਕਲੀੜੇ ਮਿਲ ਜਾਣਗੇ ਔਰ ਪਲੱਸ ਅਗਰ ਤੁਸੀਂ ਆਪਣਾ ਚੂੜਾ ਖੁਦ ਕੋਈ ਆਪਣੀ ਚੁਆਇਸ ਦੇ ਅਕੋਰਡਿੰਗ ਬਣਾਉਣਾ ਚਾਹੁੰਦੇ ਹੋ ਤਾਂ ਉਹ ਵੀ ਤੁਹਾਨੂੰ ਇੱਥੇ ਫੈਸਿਲਿਟੀ ਮਿਲ ਜਾਏਗੀ ਸਾਡੇ ਕੋਲ। ਠੀਕ ਹੈ, ਦੇਖੋ ਇਹ ਵਾਲੀ ਬੈਂਗਲਸ ਪਈਆਂ ਨੇ, ਠੀਕ ਹੈ ਜੀ।
ਹੂੰ
ਇਹ ਸਾਰੇ ਦਰਜਨ ਤੁਹਾਨੂੰ ਪੱਕੀ ਚੂੜੀ ਹੈ, ਇਹਦੀ ਗਾਰੰਟੀ ਹੈ ਤੁਹਾਨੂੰ ਕਿਸੇ ਬਿਲਕੁਲ ਪੱਕੀ ਜੀ, ਪੱਕਾ ਵਰਕ ਹੋਏਗਾ, ਕੋਈ ਲੈਮੀਨੇਟ ਮਤਲਬ ਉਤਰੇਗਾ ਨਹੀਂ, ਸਪਾਰਕ ਵਾਲੀ ਚੂੜੀ ਨਹੀਂ ਹੈ, ਠੀਕ ਹੈ ਜੀ।
ਇਹ ਕੱਚੀ ਤਾਂ ਨਹੀਂ ਹੈ ਜੀ? ਕੱਚੀ? ਹੂੰ
ਇਹ ਵਾਲੀ ਕੰਪਨੀ ਵਾਲੀ ਚੂੜੀ ਹੈ, ਇਹ ਵੀ ਤੁਹਾਨੂੰ ਕਾਫੀ ਅੱਛੀ ਰੇਂਜ ਮਿਲ ਜਾਏਗੀ।
ਹੂੰ
ਉਸ ਤੋਂ ਬਾਅਦ ਤੁਹਾਨੂੰ ਇਸ ਤਰ੍ਹਾਂ ਦੇ ਗਜਰੇ ਮਿਲ ਜਾਣਗੇ ਸਿਰਫ ਪੰਜਾਹ ਦੀ ਰੇਂਜ ਦੇ ਵਿੱਚ, ਚਾਰ ਗਜਰੇ।
ਹੂੰ
ਹਾਂਜੀ, ਬਹੁਤ ਪਿਆਰੇ ਡਿਜ਼ਾਈਨ ਹੈ ਜੀ ਔਰ ਘੱਟ ਤੋਂ ਘੱਟ ਰੇਂਜ ਵਿੱਚ ਮਿਲਣਗੇ, ਮਾਰਕੀਟ ਨਾਲੋਂ ਬਹੁਤ ਹੀ ਘੱਟ ਰੇਂਜ ਤੁਹਾਨੂੰ ਇਹ ਚੀਜ਼ਾਂ ਮਿਲਣਗੀਆਂ ਸਾਡੇ ਕੋਲ।
ਦੀ ਉੱਪਰ ਹਲਦੀ ਵਾਸਤੇ ਵੀ ਸਮਾਨ ਰੱਖਿਆ ਹੋਇਆ ਹੈ।
ਹਾਂਜੀ
ਇਹ- ਇਹਦੇ ਵਿੱਚ ਕੀ ਕੀ ਵੈਰਾਈਟੀ ਹੈ ਜਿਹੜੀ ਤੁਹਾਡੇ ਕੋਲ ਮਿਲ?
ਸਰ, ਇਹਦੇ ਵਿੱਚ ਤੁਹਾਨੂੰ ਹਲਦੀ ਵਾਲੀ ਪੂਰੀ ਕਿੱਟ ਮਿਲ ਜਾਏਗੀ ਤੇ ਸਾਹਾ ਚਿੱਠੀ ਜਿਵੇਂ ਕਿ ਆਪਾਂ ਤੋਰਦੇ ਹਾਂ, ਸਾਹਾ ਚਿੱਠੀ ਦਾ ਵੀ ਆਪਣੇ ਕੋਲ ਹੈਗਾ ਏ। ਤੇ ਉਸ ਤੋਂ ਬਾਅਦ ਗੜਵੀਆਂ ਵਗੈਰਾ ਹੋ ਗਈਆਂ ਤੇ ਛੱਜ ਹੋ ਗਏ, ਛੰਨਣੀਆਂ ਹੋ ਗਈਆਂ, ਏ ਟੂ ਜ਼ੈਡ ਵਿਆਹ ਵਿੱਚ ਜੋ ਵੀ ਸਮਾਨ ਹੁੰਦਾ ਹੈ, ਕਿਰਪਾਨਾਂ ਰੈਂਟ ਤੇ ਵੀ ਮਿਲਦੀਆਂ ਨੇ ਤੇ ਜਿਵੇਂ ਤੁਸੀਂ ਆਪਣੇ ਖੁਦ ਹੀ ਖਰੀਦਣਾ ਚਾਹੁੰਦੇ ਹੋ ਤਾਂ ਉਹ ਵੀ ਬਹੁਤ ਘੱਟ ਰੇਟ 'ਚ ਤੁਹਾਨੂੰ ਇੱਥੇ ਮਿਲ ਜਾਏਗੀ।
ਹੂੰ
ਉਸ ਤੋਂ ਬਾਅਦ ਜਿਹੜੀ ਸਭ ਤੋਂ ਜ਼ਿਆਦਾ ਖਾਸ ਚੀਜ਼ ਹੈ ਮੇਰੀ ਸ਼ਾਪ ਦੀ, ਉਹ ਹੈ ਗਲੈਮਰੂਟ ਪ੍ਰੋਡਕਟ। ਜਿਹਦੇ ਵਿੱਚ ਤੁਹਾਨੂੰ ਇਹ ਫੇਸ ਵਾਸ਼ ਆ ਜਾਣਗੇ। ਇਹਨਾਂ ਦੀ ਮੈਂ ਸੌ ਇੱਕ ਪਰਸੈਂਟ ਤੁਹਾਨੂੰ ਗਾਰੰਟੀ ਦਿੰਦੀ ਹਾਂ ਕਿ ਇਹਨੂੰ ਤੁਸੀਂ ਕੋਈ ਵੀ ਯੂਜ਼ ਕਰ ਸਕਦਾ, ਈਵਨ ਕਿ ਬੱਚਾ ਵੀ ਯੂਜ਼ ਕਰ ਸਕਦਾ ਹੈ ਔਰ ਉਹਦੇ ਫੇਸ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਹੈ, ਕੋਈ ਫੇਸ ਪ੍ਰੋਬਲਮ ਆ ਰਹੀ ਹੈ ਉਹਨੂੰ ਕਿਸੇ ਤਰ੍ਹਾਂ ਦੀ, ਤੇ ਇਹਦਾ ਸੌ ਪਰਸੈਂਟ ਉਹਨੂੰ ਰਿਜ਼ਲਟ ਮਿਲਣਾ ਹੀ ਮਿਲਣਾ। ਦਿਖਾ ਦਿੰਦੀ ਹਾਂ ਕਿ ਕਿਸ ਤਰ੍ਹਾਂ ਦੀ ਕਿੱਟ ਤੁਸੀਂ ਜੋ ਤੁਸੀਂ ਆਪਣੇ ਅਕੋਰਡਿੰਗ ਜਿਵੇਂ ਵੀ ਤੁਸੀਂ ਬਣਾਉਣਾ ਚਾਹੁੰਦੇ ਹੋ, ਠੀਕ ਹੈ ਜੀ, ਇਸ ਤਰ੍ਹਾਂ ਦੀ ਕਿੱਟ ਤੁਹਾਨੂੰ ਸਾਡੇ ਕੋਲ ਮਿਲ ਜਾਏਗੀ ਔਰ ਮਾਰਕੀਟ ਨਾਲੋਂ ਸਾਰੇ ਘੱਟ ਰੇਟ ਮਿਲਣਗੇ। ਤੁਸੀਂ ਵੀ ਮਾਰਕੀਟ ਨੂੰ ਸਰਚ ਕਰ ਲਓ ਇੱਕ ਵਾਰ, ਸਭ ਤੋਂ ਵਧੀਆ ਪ੍ਰਾਈਸ ਤੁਹਾਨੂੰ ਇੱਥੇ ਹੀ ਮਿਲਣਗੇ ਸ਼ਾਪ ਤੇ, ਠੀਕ ਹੈ ਜੀ। ਸਾਡੇ ਕੋਲ ਸਰ ਨਾਰਮਲ ਜਿਹੜੇ ਬੰਦੇ ਹੁੰਦੇ ਇਸ ਤਰ੍ਹਾਂ ਦੇ ਵੀ ਹੋਣਗੇ ਔਰ ਰਿਮੋਟ ਕਾਰ ਵੀ ਸਾਡੇ ਕੋਲ ਆ ਜਾਣਗੇ ਤੁਹਾਡੀ।
ਹੂੰ ਕਿਉਂਕਿ ਬੱਚੇ ਮੰਗਦੇ ਆ ਨਾ, ਕਹਿਣ ਲੱਗ ਜਾਂਦੇ ਆ।
ਹਾਂਜੀ ਬਿਲਕੁਲ, ਇਹ ਵੀ ਦੋ ਸੌ ਢਾਈ ਸੌ ਦੀ ਰੇਂਜ ਤੇ ਇੱਥੇ ਸਟਾਰਟ ਹੋ ਜਾਣਗੇ।
ਢਾਈ ਸੌ ਇਹ ਤਾਂ ਬਾਜ਼ਾਰ ਤੇ ਸੱਤ ਸੱਤ ਸੌ ਰੁਪਏ ਦੀ ਮਿਲਦੀ ਹੈ ਜੀ।
ਬਿਲਕੁਲ ਜੀ ਬਿਲਕੁਲ, ਮਾਰਕੀਟ ਰੇਟ ਬਹੁਤ ਜ਼ਿਆਦਾ ਨੇ ਪਰ ਸਾਡੇ ਕੋਲ ਇਹ ਬਿਲਕੁਲ ਹੀ ਹੋਲਸੇਲ ਰੇਟਾਂ ਤੇ ਮਿਲਣਗੇ ਤੁਹਾਨੂੰ, ਠੀਕ।
ਹੂੰ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ARUN KURALI। ਫੈਸਟੀਵਲ ਦਾ ਸੀਜ਼ਨ ਚੱਲ ਰਿਹਾ ਤੇ ਲਗਾਤਾਰ ਹਰ ਇੱਕ ਦੁਕਾਨਦਾਰ ਨਵੀਆਂ ਨਵੀਆਂ ਸਕੀਮਾਂ ਲੈ ਕੇ ਲੋਕਾਂ ਵਾਸਤੇ ਅਹ, ਸਾਹਮਣੇ ਆਏ ਨੇ ਤੇ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਵਾਰ ਤਸਵੀਰਾਂ ਅ, ਵਿਖਾਉਣ। ਇਹ ਤਸਵੀਰਾਂ ਅ, ਕੁਰਾਲੀ ਦੀਆਂ, ਜਿੱਥੇ ਕਿ ਬਿਲਕੁਲ ਸਾਹਮਣੇ ਗੁੱਗਾ ਮਾੜੀ ਇਹ ਰੋਪੜ ਰੋਡ ਹੈ ਤੇ ਅ, ਜਿੱਥੇ ਇੱਕ ਸੈਲਰ ਹੁੰਦਾ ਸੀ, ਇਸੇ ਸੈਲਰ ਦੇ ਸਾਹਮਣੇ ਅ, ਗੁਪਤਾ ਇਲੈਕਟ੍ਰੋਨਿਕ ਦੀ ਦੁਕਾਨ ਹੈ, ਜਿੱਥੇ ਰਿਮੋਟ ਮਿਲਦੇ ਹੈ ਤੇ ਉਹਦੇ ਬਿਲਕੁਲ ਸਾਹਮਣੇ ਇੱਕ ਸ਼ਾਪ ਹੈ ਹਰਲੀਨ ਕਾਸਮੈਟਿਕ ਸਟੋਰ, ਜਿੱਥੇ ਕਿ ਹਰ ਕਿਸਮ ਦੀਆਂ ਬ੍ਰਾਂਡਡ ਕਾਸਮੈਟਿਕ ਕਰੀਮਾਂ, ਅੰਡਰਗਾਰਮੈਂਟਸ, ਡੀਓ, ਪਰਫਿਊਮ ਅਤੇ ਕਾਫੀ ਸਸਤੇ ਰੇਟਾਂ ਤੇ ਅ, ਮਿਲਦੇ ਹਨ ਅ, ਅਤੇ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਨ ਵੀ ਕਿਹੜੀ ਕਿਹੜੀ ਅ, ਸਕੀਮ ਤੁਸੀਂ ਜਿਹੜੀ ਹੈ ਉਹ ਲੋਕਾਂ ਵਾਸਤੇ ਲੈ ਕੇ ਆਏ ਹੋ। ਪੂਰੀ ਗੱਲਬਾਤ ਕਰਦੇ ਆ। ਇਸ ਦੁਕਾਨ ਤੇ ਵਿਆਹ ਸ਼ਾਦੀਆਂ ਦਾ ਪੂਰਾ ਅ, ਸਮਾਨ ਜਿਹੜਾ ਹੈ ਉਹ ਮਿਲਦਾ ਹੈ ਤੇ ਇਸ ਤੋਂ ਇਲਾਵਾ ਡੇਲੀ ਰੂਟੀਨ ਦੇ ਵਿੱਚ ਜਿੱਥੇ ਕਿ ਕਲਰ ਮੇਟ ਹੋਰ ਵੀ ਸਮਾਨ ਜਿਹੜਾ ਹੈ, ਅ, ਮਿਲਦਾ ਹੈ। ਅ, ਮੈਡਮ, ਕੀ ਕੀ ਇਸ ਵਾਰ ਜਿਹੜੀ ਹੈ ਦੀਵਾਲੀ ਕਰਕੇ, ਕਰਵਾ ਚੌਥ ਕਰਕੇ ਤੁਸੀਂ ਆਫਰ ਲੈ ਕੇ ਆਏ ਹੋ, ਜਰੂਰ ਦੱਸਿਓ ਜੀ।
ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ, ਹਰਲੀਨ ਕਾਸਮੈਟਿਕ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਸਾਡੇ ਸਰ, ਜਿਵੇਂ ਕਿ ਹੁਣ ਤੁਹਾਨੂੰ ਪਤਾ ਹੈ ਕਿ ਕਰਵਾ ਚੌਥ ਸਪੈਸ਼ਲ ਪ੍ਰੋਗਰਾਮ ਹੈ ਤੇ ਉਸ ਤੇ ਹੁਣ ਨਵਰਾਤ ਆਪਣੇ ਸੀਜ਼ਨ, ਵਿਆਹ ਸ਼ਾਦੀ ਦੇ ਸੀਜ਼ਨ ਵੀ ਸ਼ੁਰੂ ਹੋ ਰਹੇ ਨੇ। ਸਾਡੇ ਕੋਲ ਵਿਆਹ ਸ਼ਾਦੀਆਂ ਦਾ A to Z ਸਾਰਾ ਸਮਾਨ ਮਿਲੇਗਾ। ਦੁਲਹਾ ਦੁਲਹਨ ਨੂੰ ਤਿਆਰ ਕਰਨ ਲਈ ਜੋ ਵੀ ਪ੍ਰੋਡਕਟ ਲੱਗਦੇ ਨੇ, ਉਹ ਸਾਰੇ ਤੁਹਾਨੂੰ ਇੱਥੇ ਮਿਲਣਗੇ, ਠੀਕ ਹੈ ਜੀ, ਔਰ ਬਹੁਤ ਹੀ ਕਮ ਰੇਟਾਂ ਤੇ।
ਅ, ਦਿਖਾਇਓ ਜੀ ਕੀ ਕੀ ਸਮਾਨ ਆਪਣੇ ਕੋਲ।
ਹਾਂਜੀ, ਜਿਵੇਂ ਕਿ ਸਭ ਤੋਂ ਪਹਿਲਾਂ ਆਪਣੇ ਕੋਲ ਆ ਜਾਂਦੇ ਨੇ ਸੇਹਰੇ, ਠੀਕ ਹੈ ਜੀ। ਐਸਾ ਤੁਹਾਡੇ ਕੋਲ ਕਲਗੀਆਂ ਮਿਲ ਜਾਣਗੀਆਂ ਤੁਹਾਨੂੰ ਅਲੱਗ-ਅਲੱਗ ਵੈਰਾਈਟੀ 'ਚ, ਬਿਲਕੁਲ ਘੱਟ ਰੇਟਾਂ ਤੇ, ਮਾਰਕੀਟ ਨਾਲੋਂ ਘੱਟ ਰੇਟਾਂ ਤੇ ਮਿਲਣਗੇ ਬਿਲਕੁਲ।
ਮਤਲਬ ਇਹ ਇਹ ਜਿਹੜੇ ਸਿਰੇ ਉੱਪਰ ਲੱਗਦੇ ਆ ਜੀ, ਉਹ ਚੀਜ਼ਾਂ?
ਹਾਂਜੀ, ਸਿਰ ਦੇ ਉੱਪਰ, ਹਾਂਜੀ, ਸਿਰ ਦੇ ਉੱਪਰ ਲੱਗਣ ਵਾਲੇ ਨੇ ਜੀ। ਉਸ ਤੋਂ ਬਾਅਦ ਤੁਹਾਡੇ ਕੋਲ ਕਿਰਪਾਨ ਮਿਲ ਜੇਗੀ, ਛੜੀਆਂ ਮਿਲ ਜਾਣਗੀਆਂ, ਜਾਗੋ ਮਿਲ ਜੇਗੀ ਤੁਹਾਨੂੰ, ਠੀਕ ਹੈ ਜੀ। ਤੇ ਆਪਣੇ ਕੋਲ ਪਰਸ ਆਈਟਮ ਹੈ, ਚੂੜੇ, ਪਰਸ ਵਿੱਚ ਆਪਣੇ ਕਾਫੀ ਸ਼ਾਦੀ ਦਾ A to Z ਜੋ ਵੀ ਪ੍ਰੋਡਕਟ ਲੱਗਦਾ ਵਿਆਹ ਸ਼ਾਦੀ ਤੇ ਦੁਲਹਾ ਦੁਲਹਨ ਨੂੰ, ਉਹ ਸਾਰੇ ਪ੍ਰੋਡਕਟ ਤੁਹਾਨੂੰ ਸਾਡੀ ਦੁਕਾਨ ਤੋਂ ਆਰਾਮ ਨਾਲ ਮਿਲ ਜਾਣਗੇ।
ਮਤਲਬ ਵਿਆਹ ਸ਼ਾਦੀਆਂ ਦਾ ਸਾਰਾ ਸਮਾਨ ਤੁਸੀਂ ਰੱਖਿਆ ਹੋਇਆ। ਹੂੰ ਇਹ ਤਾਂ ਬ੍ਰਾਂਡ ਦਾ ਹੀ ਆਲੀਆ, ਇਹ ਬ੍ਰਾਂਡ ਦਾ ਜੀ ਸਾਰਾ?
ਹਾਂਜੀ। ਹਾਂਜੀ, ਇਹ ਸਾਰਾ ਬ੍ਰਾਂਡ ਦਾ, ਪਿਓਰ ਲੈਦਰ ਦੇ ਪਰਸ ਨੇ ਸਾਰੇ।
ਹੂੰ
ਅਹ ਦੋ ਹੋਰ ਦਿਖਾਏ। ਉਸ ਤੋਂ ਬਾਅਦ ਸਾਡੇ ਕੋਲ ਚੂੜੇ।
ਇਹ ਇਹ ਵਰਸਾਚੇ ਦਾ ਪਰਸ ਹੈ, ਇਹ ਕਿੰਨੀ ਕੁ ਰੇਂਜ ਤੋਂ ਸਟਾਰਟ ਹੋ ਜਾਂਦਾ ਜੀ?
ਸਰ, ਇਹ ਤੁਹਾਨੂੰ ਮਿਲ ਜਾਣਗੇ ਡੇਢ ਸੌ ਪਲੱਸ ਤੋਂ।
ਹੂੰ ਡੇਢ ਸੌ ਪਲੱਸ ਪਰਸ।
ਹਾਂਜੀ, ਡੇਢ ਸੌ ਪਲੱਸ ਪਲੱਸ ਹੈ ਜੀ।
ਹੂੰ
ਔਰ ਉਸ ਤੋਂ ਬਾਅਦ ਸਾਡੇ ਕੋਲ ਚੂੜਾ ਵਾਲੇ ਦੀ ਵੈਰਾਈਟੀ ਹੋਏਗੀ। ਚੂੜੇ 'ਚ ਤੁਹਾਨੂੰ ਬਹੁਤ ਅੱਛੇ ਡਿਜ਼ਾਈਨ ਮਿਲ ਜਾਣਗੇ, ਬ੍ਰਾਈਟ ਲੁੱਕ 'ਚ ਮਿਲਣਗੇ ਤੇ ਇਹਦਾ ਬਹੁਤ ਹੀ ਘੱਟ ਰੇਟ 'ਚ ਮਿਲੇਗਾ ਤੁਹਾਨੂੰ ਮਾਰਕੀਟ ਨਾਲੋਂ। ਕਲੀੜੇ ਮਿਲ ਜਾਣਗੇ ਔਰ ਪਲੱਸ ਅਗਰ ਤੁਸੀਂ ਆਪਣਾ ਚੂੜਾ ਖੁਦ ਕੋਈ ਆਪਣੀ ਚੁਆਇਸ ਦੇ ਅਕੋਰਡਿੰਗ ਬਣਾਉਣਾ ਚਾਹੁੰਦੇ ਹੋ ਤਾਂ ਉਹ ਵੀ ਤੁਹਾਨੂੰ ਇੱਥੇ ਫੈਸਿਲਿਟੀ ਮਿਲ ਜਾਏਗੀ ਸਾਡੇ ਕੋਲ।
ਹੂੰ
ਹਾਂਜੀ, ਇਸ ਤਰ੍ਹਾਂ ਇਹ ਵਾਲੇ ਡਿਜ਼ਾਈਨ ਪਏ ਨੇ। ਅਗਰ ਸ਼ਾਰਟਸ ਦੇਖਣਾ ਚਾਹੋ ਤਾਂ ਸ਼ਾਰਟਸ ਤੁਹਾਨੂੰ ਏਡੀ ਵਾਲੇ ਸੈਕਸ਼ਨ ਵੀ ਮਿਲ ਜਾਏਗੀ ਸਾਡੇ ਕੋਲ।
ਤੇ ਕਿੰਨੀ ਕੁ ਤਰ੍ਹਾਂ ਦੀ ਵੈਰਾਈਟੀ ਮਿਲ ਮਿਲ ਜਾਏਗੀ ਜੀ ਕਿਸੇ?
ਵੈਰਾਈਟੀ ਸਾਡੇ ਕੋਲ ਸਰ ਬਹੁਤ, ਮਤਲਬ ਕਿ ਤੁਹਾਨੂੰ ਪੰਜਾਹ, ਸੱਠ, ਸੱਤਰ ਦੀ ਰੇਂਜ ਵਿੱਚ ਮਤਲਬ ਅੱਛੀ ਕੁਆਲਿਟੀ ਮਿਲ ਜਾਏਗੀ,
ਪੰਜਾਹ ਸੱਠ ਤਰ੍ਹਾਂ ਦੇ ਤੁਹਾਡੇ ਕੋਲ ਚੂੜੇ ਅਵੇਲੇਬਲ ਹੈ ਜੀ।
ਮਿਲ ਜਾਣਗੇ। ਹਾਂਜੀ ਸਰ।
ਹਾਂ, ਹੋਰ ਇਸ ਤੋਂ ਇਲਾਵਾ ਚੂੜੀਆਂ ਦਾ ਸਿਸਟਮ ਇਸ ਟਾਈਮ ਚੱਲ ਰਿਹਾ ਹੈ, ਚੂੜੀਆਂ ਕਿਸ ਰੇਂਜ ਚ ਸਟਾਰਟ ਹੁੰਦੀ ਹੈ ਆਪਣੇ ਕੋਲ?
ਚੂੜੀਆਂ ਵੀ ਜਿਵੇਂ ਸਰ ਕਰਵਾ ਤੀਹ ਤੋਂ ਸਟਾਰਟ ਹੈ ਸਰ, ਤੀਹ ਰੁਪਏ ਦਰਜਨ ਤੋਂ।
ਤੀਹ ਰੁਪਏ ਤੋਂ ਜੀ?
ਹਾਂਜੀ, ਤੀਹ ਰੁਪਏ ਦਰਜਨ ਤੋਂ ਸਟਾਰਟ ਹੈ ਸਾਡੇ
ਤੀਹ ਰੁਪਏ ਤਾਂ ਅੱਜ ਕੱਲ ਕੁਝ ਵੀ ਨਹੀਂ ਮਿਲਦਾ ਜੀ। ਦਿਖਾਓ ਕਿਹੜੀ ਚੂੜੀ ਹੈ।
ਸਰ। ਬਹੁਤ ਵਧੀਆ ਵੈਰਾਈਟੀ ਮਿਲੇਗੀ ਤੀਹ ਰੁਪਏ ਦਰਜਨ ਤੋਂ ਤੁਹਾਨੂੰ। ਜਿਵੇਂ ਕਿ ਦੇਖੋ, ਇਹ ਵਾਲੀ ਬੈਂਗਲਸ ਪਈਆਂ ਨੇ, ਠੀਕ ਹੈ ਜੀ।
ਹੂੰ
ਇਹ ਸਾਰੇ ਦਰਜਨ ਤੁਹਾਨੂੰ ਪੱਕੀ ਚੂੜੀ ਹੈ, ਇਹਦੀ ਗਾਰੰਟੀ ਹੈ ਤੁਹਾਨੂੰ ਕਿਤੇ ਬਿਲਕੁਲ ਪੱਕੀ ਜੀ, ਪੱਕਾ ਵਰਕ ਹੋਏਗਾ, ਕੋਈ ਲੈਮੀਨੇਟ ਮਤਲਬ ਉਤਰੇਗਾ ਨਹੀਂ, ਸਪਾਰਕ ਵਾਲੀ ਚੂੜੀ ਨਹੀਂ ਹੈ, ਠੀਕ ਹੈ ਜੀ।
ਕੱਚੀ ਤਾਂ ਨਹੀਂ ਹੈ ਜੀ? ਕੱਚੀ? ਹੂੰ
ਇਹ ਵਾਲੀ ਕੰਪਨੀ ਵਾਲੀ ਚੂੜੀ ਹੈ, ਇਹ ਵੀ ਤੁਹਾਨੂੰ ਕਾਫੀ ਅੱਛੀ ਰੇਂਜ ਮਿਲ ਜਾਏਗੀ।
ਹੂੰ
ਉਸ ਤੋਂ ਬਾਅਦ ਤੁਹਾਨੂੰ ਇਸ ਤਰ੍ਹਾਂ ਦੇ ਗਜਰੇ ਮਿਲ ਜਾਣਗੇ ਸਿਰਫ ਪੰਜਾਹ ਦੀ ਰੇਂਜ ਦੇ ਵਿੱਚ, ਚਾਰ ਗਜਰੇ।
ਹੂੰ
ਹਾਂਜੀ, ਉਸ ਤੋਂ ਬਾਅਦ ਆਪਣੇ ਕੋਲ ਫੈਂਸੀ ਲੁੱਕ ਆ ਜਾਂਦੀ। ਫੈਂਸੀ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦੇ ਗਜਰੇ ਮਿਲ ਜਾਣਗੇ ਸਾਡੇ ਕੋਲ। ਆਹ ਦੇਖੋ ਜੀ, ਉਸ ਤੋਂ ਬਹੁਤ ਪਿਆਰੇ ਪਿਆਰੇ ਨੇ ਜੀ,
ਇਹ ਤਾਂ ਬਹੁਤ ਚਮਕਦੇ ਆ ਜੀ, ਬਹੁਤ ਡਿਜ਼ਾਈਨ।
ਬਹੁਤ ਪਿਆਰੇ ਡਿਜ਼ਾਈਨ ਹੈ ਜੀ, ਔਰ ਘੱਟ ਤੋਂ ਘੱਟ ਰੇਂਜ ਵਿੱਚ ਮਿਲਣਗੇ। ਮਾਰਕੀਟ ਨਾਲੋਂ ਬਹੁਤ ਹੀ ਘੱਟ ਰੇਟ ਤੋਂ ਇਹ ਚੀਜ਼ਾਂ ਮਿਲਣਗੀਆਂ ਸਾਨੂੰ। ਸਾਡੀ ਮਤਲਬ ਕਿ ਇਹ ਹੈ ਕਿ ਕਾਸਮੈਟਿਕ ਸ਼ਾਪ ਤਾਂ ਬਹੁਤ ਸਾਰੀਆਂ ਨੇ, ਪਰ ਸਾਡੀ ਫੈਸਿਲਿਟੀ ਇਹ ਹੈ ਕਿ ਤੁਹਾਨੂੰ ਮਾਰਕੀਟ ਨਾਲੋਂ ਬਹੁਤ ਘੱਟ ਰੇਟਾਂ ਦੇ ਵਿੱਚ ਸਾਨੂੰ ਸਮਾਨ ਮਿਲੇਗਾ ਇੱਥੇ।
ਸਾਰੇ ਤਰ੍ਹਾਂ ਦਾ ਸਮਾਨ ਰੱਖਿਆ ਹੋਇਆ ਮਤਲਬ ਦੁਕਾਨ ਦੇ ਵਿੱਚ।
ਸਭ ਤਰ੍ਹਾਂ ਦਾ ਸਮਾਨ ਹੈ ਜੀ। ਅਗਰ ਤੁਸੀਂ ਚੂੜਾ ਆਪਣਾ ਖੁਦ ਦਾ ਵੀ ਬਣਵਾਉਣਾ ਚਾਹੁੰਦੇ ਹੋ ਆਪਣੀ ਚੁਆਇਸ ਦੇ ਅਕੋਰਡਿੰਗ, ਤਾਂ ਉਹਦੇ ਲਈ ਵੀ ਸਾਡੇ ਕੋਲ ਸਾਡੇ ਕੋਲ ਫੈਸਿਲਿਟੀ ਹੈਗੀ ਹੈ। ਆ ਦੇਖੋ ਜੀ, ਕਈ ਤਰ੍ਹਾਂ ਦੇ ਅਲੱਗ-ਅਲੱਗ ਡਿਜ਼ਾਈਨ ਤੁਹਾਨੂੰ ਐਸੇ ਮਿਲ ਜਾਣਗੇ।
ਅਹ ਜਿਸ ਤਰ੍ਹਾਂ ਤੁਸੀਂ ਉੱਪਰ ਹਲਦੀ ਵਾਸਤੇ ਵੀ ਸਮਾਨ ਰੱਖਿਆ ਹੋਇਆ ਹੈ, ਇਹ- ਇਹਦੇ ਵਿੱਚ ਕੀ ਕੀ ਵੈਰਾਈਟੀ ਹੈ ਜਿਹੜੀ ਤੁਹਾਡੇ ਕੋਲ?
ਹਾਂਜੀ ਸਰ, ਇਹਦੇ ਵਿੱਚ ਹਲਦੀ ਵਾਲੀ ਪੂਰੀ ਕਿੱਟ ਮਿਲ ਜਾਏਗੀ ਤੇ ਸਾਹਾ ਚਿੱਠੀ, ਜਿਵੇਂ ਕਿ ਆਪਾਂ ਤੋਰਦੇ ਹਾਂ, ਸਾਹਾ ਚਿੱਠੀ ਦਾ ਵੀ ਆਪਣੇ ਕੋਲ ਹੈਗਾ ਏ, ਤੇ ਉਸ ਤੋਂ ਬਾਅਦ ਗੜਵੀਆਂ ਵਗੈਰਾ ਹੋ ਗਈਆਂ ਤੇ ਛੱਜ ਹੋ ਗਏ, ਛੰਨਣੀਆਂ ਹੋ ਗਈਆਂ, A to Z ਵਿਆਹ ਵਿੱਚ ਜੋ ਵੀ ਸਮਾਨ ਹੁੰਦਾ ਹੈ, ਕਿਰਪਾਨਾਂ ਰੈਂਟ ਤੇ ਵੀ ਮਿਲਦੀਆਂ ਨੇ, ਤੇ ਜਿਵੇਂ ਤੁਸੀਂ ਆਪਣੀ ਖੁਦ ਦੀ ਖਰੀਦਣਾ ਚਾਹੁੰਦੇ ਹੋ ਤਾਂ ਉਹ ਵੀ ਬਹੁਤ ਘੱਟ ਰੇਟ 'ਚ ਤੁਹਾਨੂੰ ਇੱਥੇ ਮਿਲ ਜਾਏਗੀ।
ਅਹ ਇਸ ਤੋਂ ਇਲਾਵਾ ਪਰਾਂਦੀਆਂ ਪਈਆਂ, ਪਰਾਂਦੀ 'ਚ ਕਿੰਨੀਆਂ ਕਿੰਨੀਆਂ ਕੁ ਵੈਰਾਈਟੀਆਂ ਰੱਖੀਆਂ ਹੋਈਆਂ ਜੀ?
ਹਾਂਜੀ ਸਰ, ਦੇਖੋ ਤੁਹਾਡੇ ਸਾਹਮਣੇ ਕਾਫੀ ਸਾਰੀ ਵੈਰਾਈਟੀ ਨੇ। ਨਾਰਮਲ ਲੁੱਕ ਵਾਲੀ ਤੇ ਅੱਜ ਕੱਲ੍ਹ ਜੋ ਟ੍ਰੈਂਡਿੰਗ 'ਚ ਹੈ, ਉਹ ਇਹ ਵਾਲੀ ਵੈਰਾਈਟੀ ਚੱਲ ਰਹੀ ਹੈ ਸਾਡੀ। ਹਾਂਜੀ, ਤੁਹਾਨੂੰ ਸਪੈਸ਼ਲ ਕੁਝ ਕਰਨ ਦੀ ਲੋੜ ਨਹੀਂ ਹੈ, ਰਿਬਨ ਵਗੈਰਾ ਆਲਰੇਡੀ ਸਭ ਕੁਝ ਲੱਗਿਆ ਲਗਾਇਆ ਆਏਗਾ ਤੇ ਸਹੀ ਰੇਟ 'ਚ ਤੁਹਾਨੂੰ ਇਹ ਚੀਜ਼ ਮਿਲ ਜਾਏਗੀ।
ਤੇ ਇਹ ਅਹ ਇਸ ਤੋਂ ਇਲਾਵਾ ਤੁਹਾਡੇ ਕੋਲ ਇਹ ਵੀ ਪਿੱਛੇ ਪ੍ਰੋਡਕਟ ਦਿਖ ਰਹੇ ਆ ਜਿਹਦੇ ਵਿੱਚ ਬ੍ਰਾਂਡ ਦੇ ਆ ਕਲੀਨਿਕ ਪਲੱਸ, ਇਹਨਾਂ 'ਚ ਕਿੰਨੀ ਕੁ ਲੈਸ ਮਿਲਦੇ ਆ?
ਸਰ, ਸਾਡੇ ਕੋਲ ਸਾਡੇ ਕੋਲ ਜੋ ਫਾਊਂਡੇਸ਼ਨਸ ਹੈ ਨਾ, ਫਾਊਂਡੇਸ਼ਨ 'ਚ ਵੀ ਕਾਫੀ ਵੈਰਾਈਟੀ ਹੈ। ਜਿਵੇਂ ਕਿ ਰਿਕਾਰਡ ਦੀ ਹੈ, ਇਹ ਹਰ ਕੋਈ ਕਸਟਮਰ ਨਹੀਂ ਰੱਖਦਾ ਕਿ ਬਹੁਤ ਮਹਿੰਗਾ ਪ੍ਰੋਡਕਟ ਹੈ, ਬਟ ਸਾਡੇ ਕੋਲ ਪ੍ਰਿੰਟ ਰੇਟ ਤੇ ਨਹੀਂ ਮਿਲੇਗਾ ਤੁਹਾਨੂੰ, ਇਹ 'ਚ ਡਿਸਕਾਊਂਟ ਮਿਲੇਗਾ, ਠੀਕ ਹੈ ਜੀ। ਔਰ ਉਸ ਤੋਂ ਬਾਅਦ ਜਿਹੜੀ ਸਭ ਤੋਂ ਜ਼ਿਆਦਾ ਖਾਸ ਚੀਜ਼ ਹੈ ਮੇਰੀ ਸ਼ਾਪ ਦੀ, ਉਹ ਹੈ ਗਲੈਮਰੂਟ ਪ੍ਰੋਡਕਟ, ਜਿਹਦੇ ਵਿੱਚ ਤੁਹਾਨੂੰ ਇਹ ਫੇਸ ਵਾਸ਼ ਆ ਜਾਣਗੇ। ਇਹਨਾਂ ਦੀ ਮੈਂ ਇੱਕ ਸੌ ਇੱਕ ਪਰਸੈਂਟ ਤੁਹਾਨੂੰ ਗਾਰੰਟੀ ਦਿੰਦੀ ਹਾਂ ਕਿ ਇਹਨੂੰ ਤੁਸੀਂ ਕੋਈ ਵੀ ਯੂਜ਼ ਕਰ ਸਕਦਾ, ਇਵਨ ਕਿ ਬੱਚਾ ਵੀ ਯੂਜ਼ ਕਰ ਸਕਦਾ ਹੈ, ਔਰ ਉਹਦੇ ਫੇਸ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਹੈ, ਕੋਈ ਫੇਸ ਪ੍ਰੋਬਲਮ ਆ ਰਹੀ ਹੈ ਉਹਨੂੰ ਕਿਸੇ ਤਰ੍ਹਾਂ ਦੀ, ਤੇ ਇਹਦਾ ਸੌ ਪਰਸੈਂਟ ਉਹਨੂੰ ਰਿਜ਼ਲਟ ਮਿਲਣਾ ਹੀ ਮਿਲਣਾ।
ਅੱਜ ਕੱਲ੍ਹ ਤਾਂ ਬਾਜ਼ਾਰ ਦੇ ਵਿੱਚ ਬਹੁਤ ਕੈਮੀਕਲ ਵਾਲੇ ਪ੍ਰੋਡਕਟ ਚੱਲ ਗਏ।
ਸਰ, ਤੁਸੀਂ ਇਹਨੂੰ ਕਿਤੇ ਵੀ ਚੈੱਕ ਕਰਵਾ ਸਕਦੇ ਹੋ, ਇਸ 'ਚ ਕੋਈ ਕੈਮੀਕਲ ਨਹੀਂ, ਆਯੁਰਵੈਦਿਕ ਪ੍ਰੋਡਕਟ ਹੈ ਔਰ ਅਸੀਂ ਸੌ ਪਰਸੈਂਟ ਤੁਹਾਨੂੰ ਰਿਜ਼ਲਟ ਦੀ ਗਾਰੰਟੀ ਦਿੰਦੇ, ਜਿਹਦੇ ਵਿੱਚ ਕਿ ਤੁਹਾਨੂੰ ਇਹ ਵਾਲਾ ਟੋਨਰ ਮਿਲ ਜਾਏਗਾ ਨਾਲ, ਠੀਕ ਹੈ ਜੀ, ਇਹ ਵਾਲੀ ਐਸ ਥਰਟੀ ਮਿਲ ਜਾਏਗਾ ਤੇ ਨਾਲ ਵਿਟਾਮਿਨ ਸੀ ਦੇ ਕੈਪਸੂਲ ਮਿਲ ਜਾਣਗੇ, ਫੇਸ ਵਾਸ਼ ਮਿਲ ਜਾਣਗੇ।
ਹੂੰ ਹੂੰ
ਔਰ ਇਹ ਵਾਲਾ ਪ੍ਰੋਡਕਟ ਜੋ ਹੈ ਪੂਰੇ ਕੁਰਾਲੀ ਦੇ ਵਿੱਚ ਤੁਹਾਨੂੰ ਕਿਤੇ ਨਹੀਂ ਮਿਲੇਗਾ, ਸਿਰਫ ਸਿਵਾਏ ਮੇਰੀ ਸ਼ਾਪ।
ਹੂੰ
ਦੇਖੋ ਜੀ, ਇਹ ਸਾਡੇ ਕੋਲ ਹੈਗੀ ਮੇਕਅਪ ਕਿਟਸ, ਜਿਹੜੀ ਕਿ ਆਪਣੇ ਕੋਲ ਸੌ ਤੋਂ ਸਟਾਰਟਿੰਗ ਹੋ ਕੇ ਤਿੰਨ ਹਜ਼ਾਰ ਤੱਕ ਦੀ ਤੁਸੀਂ ਆਰਾਮ ਨਾਲ ਬਣਾ ਸਕਦੇ ਹੋ।
ਹੂੰ
ਇਸ ਤਰ੍ਹਾਂ ਦੀ ਕਿੱਟ ਆ ਜਾਏਗੀ ਤੁਹਾਡੇ ਕੋਲ, ਠੀਕ ਹੈ ਜੀ। ਇਹਦੇ ਵਿੱਚ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਕਿ ਕਿਸ ਤਰ੍ਹਾਂ ਦੀ ਕਿੱਟ ਤੁਸੀਂ ਜੋ ਤੁਸੀਂ ਆਪਣੇ ਅਕੋਰਡਿੰਗ ਜਿਵੇਂ ਵੀ ਤੁਸੀਂ ਬਣਾਉਣਾ ਚਾਹੁੰਦੇ ਹੋ, ਠੀਕ ਹੈ ਜੀ, ਇਸ ਤਰ੍ਹਾਂ ਦੀ ਕਿੱਟ ਤੁਹਾਨੂੰ ਸਾਡੇ ਕੋਲ ਮਿਲ ਜਾਏਗੀ ਔਰ ਮਾਰਕੀਟ ਨਾਲੋਂ ਸਾਰੇ ਘੱਟ ਰੇਟ ਮਿਲਣਗੇ। ਤੁਸੀਂ ਵੀ ਮਾਰਕੀਟ ਨੂੰ ਸਰਚ ਕਰ ਲਓ ਇੱਕ ਵਾਰ, ਸਭ ਤੋਂ ਵਧੀਆ ਪ੍ਰਾਈਸ ਤੁਹਾਨੂੰ ਇੱਥੇ ਹੀ ਮਿਲਣਗੇ ਸ਼ਾਪ ਤੇ, ਠੀਕ ਹੈ ਜੀ। ਉਹ ਮੇਕਅਪ ਕਿੱਟ ਜਿਵੇਂ ਵੀ ਤੁਸੀਂ ਤਿਆਰ ਕਰਵਾਉਣਾ ਚਾਹੁੰਦੇ ਹੋ, ਘੱਟ ਰੇਟ 'ਚ, ਵੱਧ ਰੇਟ 'ਚ, ਉਹ ਤੁਹਾਡੇ ਅਕੋਰਡਿੰਗ ਹੋਏਗਾ। ਉਸ ਤੋਂ ਬਾਅਦ ਆਪਣੇ ਕੋਲ ਆ ਜਾਂਦੀ ਹੈ ਜੀ ਇਹ ਬੈਂਗਲਸ ਵਾਲੀ। ਇਸ ਤੁਸੀਂ ਆਪਣਾ ਚੂੜਾ ਵਗੈਰਾ ਸਟੋਰ ਕਰਕੇ ਰੱਖ ਸਕਦੇ ਹੋ, ਠੀਕ ਹੈ ਜੀ, ਕਲੀੜੇ ਰੱਖ ਸਕਦੇ ਹੋ, ਬੈਂਗਲਸ ਰੱਖ ਸਕਦੇ ਹੋ। ਇਸ ਤਰ੍ਹਾਂ ਦੀ ਕਿੱਟ ਵੀ ਤੁਹਾਨੂੰ ਬਹੁਤ ਹੀ ਸਸਤੇ ਰੇਟਾਂ ਤੇ ਇੱਥੇ ਮਿਲ ਜਾਏਗੀ।
ਅਹ ਬੱਚਿਆਂ ਦੇ ਕੋਈ ਖਿਡੌਣੇ ਵੀ ਰੱਖੇ ਹੋਏ ਆ ਤੁਸੀਂ ਇਸ ਤੋਂ ਇਲਾਵਾ ਜੀ?
ਹਾਂਜੀ, ਬੱਚਿਆਂ ਦੇ ਟੁਆਇ ਸਾਡੇ ਕੋਲ ਸਰ ਨਾਰਮਲ ਜਿਹੜੇ ਬੰਦੇ ਹੁੰਦੇ, ਇਸ ਤਰ੍ਹਾਂ ਦੇ ਵੀ ਹੋਣਗੇ ਔਰ ਰਿਮੋਟਸ ਕਾਰ ਵੀ ਸਾਡੇ ਕੋਲ ਆ ਜਾਣਗੇ ਤੁਹਾਡੀ।
ਹੂੰ ਕਿਉਂਕਿ ਬੱਚੇ ਮੰਗਦੇ ਆ ਨਾ, ਕਹਿਣ ਲੱਗ ਜਾਂਦੇ ਆ।
ਹਾਂਜੀ, ਬਿਲਕੁਲ, ਇਹ ਵੀ ਦੋ ਸੌ ਢਾਈ ਸੌ ਦੀ ਰੇਂਜ ਤੇ ਇੱਥੇ ਸਟਾਰਟ ਹੋ ਜਾਣਗੇ।
ਢਾਈ ਸੌ, ਇਹ ਤਾਂ ਬਾਜ਼ਾਰ ਤੇ ਸੱਤ ਸੱਤ ਸੌ ਰੁਪਏ ਦੀ ਮਿਲਦੀ ਹੈ ਜੀ।
ਬਿਲਕੁਲ ਜੀ, ਬਿਲਕੁਲ। ਮਾਰਕੀਟ ਰੇਟ ਬਹੁਤ ਜ਼ਿਆਦਾ ਨੇ, ਪਰ ਸਾਡੇ ਕੋਲ ਇਹ ਬਿਲਕੁਲ ਹੀ ਹੋਲਸੇਲ ਰੇਟਾਂ ਤੇ ਮਿਲਣਗੇ ਤੁਹਾਨੂੰ।
ਹੂੰ
ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਮਤਲਬ ਕਿ ਇਸ ਤਰ੍ਹਾਂ ਦੇ ਪ੍ਰੋਡਕਟ ਮਿਲ ਜਾਣਗੇ, ਜਿਵੇਂ ਕਿ ਤੁਸੀਂ ਕਿੱਟ ਤਿਆਰ ਕਰ ਰਹੇ ਹੋ। ਮੇਕਅਪ ਕਿੱਟਾਂ ਦੇ ਸਾਡੇ ਕੋਲ ਬਹੁਤ ਸਾਰੇ ਡਿਜ਼ਾਈਨ ਨੇ, ਸਸਤੇ ਵੀ ਨੇ, ਮਹਿੰਗੇ ਵੀ ਨੇ, ਉਹ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਬਣਾ ਸਕਦੇ ਹੋ। ਬਾਕੀ ਗਿਫਟ ਆਈਟਮ ਵੀ ਸਾਡੇ ਕੋਲ ਇਸ ਤਰ੍ਹਾਂ ਦੇ ਸ਼ੋਪੀਸ ਵੀ ਮਿਲ ਜਾਣਗੇ ਜੀ। ਇਹ ਲਾਈਟ ਹਾਂਜੀ, ਗਿਫਟ ਕਰ ਸਕਦੇ ਹੋ ਵਿਆਹ ਸ਼ਾਦੀਆਂ ਤੇ।
ਕਿਸੇ ਨੇ ਗਿਫਟ ਵਗੈਰਾ ਕਰਨੇ ਹੋਵੇ?
ਤੇ ਆਪਣੇ ਕੋਲ ਜੋ ਮੈਂ ਤੁਹਾਨੂੰ ਖਾਸ ਦਿਖਾਉਣ ਵਾਲੀ ਹਾਂ ਹਰੇ, ਉਹ ਇਸ ਤਰ੍ਹਾਂ ਦੇ ਟੌਇਜ਼ ਵੀ ਮਿਲ ਜਾਣਗੇ। ਦੇਖੋ।
ਇਹ ਕੀ ਹੈ ਜੀ?
ਸਰ, ਇਹ ਵੀ ਗਿਫਟ ਆਈਟਮ ਨੇ, ਇਸ ਤਰ੍ਹਾਂ ਦੇ ਤੁਸੀਂ ਦੇ ਸਕਦੇ ਹੋ ਇਹ ਵਾਲੇ ਲਾਈਟਸ।
ਕਿਸੇ ਨੇ ਆਪਣੇ ਦੋਸਤ ਮਿੱਤਰ ਨੂੰ ਦੇਣੇ ਹੋਵੇ, ਉਹ ਦੇ ਸਕਦੇ ਆ ਲਾਈਕ।
ਹਾਂਜੀ, ਬਿਲਕੁਲ ਜੀ। ਔਰ ਇਸ ਚ ਜਿਵੇਂ ਕਿ ਇਹ ਵਾਲੇ ਕ੍ਰਿਸਟਲ ਚ ਆ ਜਾਂਦੇ ਨੇ, ਦੇਖੋ।
ਬਹੁਤ ਸ਼ਾਨਦਾਰ ਹੈ ਜੀ।
ਹਾਂਜੀ, ਇਸ ਤਰ੍ਹਾਂ ਦੇ ਗਿਫਟ ਆਈਟਮ ਵੀ ਤੁਸੀਂ ਦੇ ਸਕਦੇ ਹੋ। ਇਹ ਫਰੈਂਡ ਸਰਕਲ ਚ ਵੀ ਦੇ ਸਕਦੇ ਹੋ, ਵਿਆਹ ਫੰਕਸ਼ਨ ਤੇ ਵੀ ਦੇ ਸਕਦੇ ਹੋ ਤੁਸੀਂ। ਤੇ ਇਸ ਤਰ੍ਹਾਂ ਦੇ ਕ੍ਰਿਸਟਲ ਚ ਵੀ ਕਾਫੀ ਸਾਰੇ ਆਪਣੇ ਕੋਲ ਗਿਫਟ ਆਈਟਮ ਹੈਗੇ ਨੇ।
ਤਾਂ ਆਪਣੀ ਜਿਹੜੀ ਦੁਕਾਨ ਦਾ ਐਡਰੈਸ ਕਿੱਥੇ ਹੈ ਜੀ, ਇਹ ਲੋਕੇਸ਼ਨ ਵੀ ਜ਼ਰੂਰ ਦੱਸ ਦਿਓ ਤੇ ਆਪਣਾ ਫੋਨ ਨੰਬਰ ਵੀ ਦੱਸ ਦਿਓ।
ਸਰ, ਇਹ- ਹਾਂਜੀ, ਬਿਲਕੁਲ ਜੀ। ਇਹ ਸਾਡੀ ਐਡਰੈਸ ਹੈਗਾ ਜੀ ਰੋਪੜ ਰੋਡ ਤੇ ਮੰਗੇ ਦੀ ਹੱਟੀ ਦੇ ਨਾਲ ਹੀ ਹੈ ਜੀ, ਆਪੋਜ਼ਿਟ ਮੰਗੇ ਦੀ ਹੱਟੀ, ਰੋਪੜ ਰੋਡ, ਕੁਰਾਲੀ।
ਹੂੰ
ਹਾਂਜੀ, ਲਾਲਾ ਦੇ ਪੀਰ ਦੇ ਬਿਲਕੁਲ ਆਪੋਜ਼ਿਟ ਹੈ।
ਤੇ ਫੋਨ ਨੰਬਰ ਵੀ ਦੱਸ ਦਿਓ ਕਿਸੇ ਨੇ।
ਹਾਂਜੀ ਸਰ, ਅੱਠ ਚਾਰ ਦੋ ਸੱਤ ਨੌਂ ਨੌਂ ਪੰਜ ਪੰਜ ਨੌਂ ਦੋ।
ਅ, ਜ਼ਰੂਰ ਜੀ, ਅ, ਇਸ ਦੁਕਾਨ ਤੇ ਪੁੱਜਿਓ ਤੇ ਕਾਫੀ ਸਮਾਨ ਜਿਹੜਾ ਹੈ ਸਸਤਾ ਇੱਥੇ- ਹਾਂ,
ਔਰ ਮੈਂ ਕਹਿਣਾ ਚਾਹੂੰਗੀ ਸਰ ਕਿ ਕਰਵਾ ਚੌਥ ਸਪੈਸ਼ਲ ਤੇ ਜੋ ਵੀ ਮਤਲਬ ਲੇਡੀਜ਼ ਸ਼ਾਪਿੰਗ ਕਰਨਗੀਆਂ, ਉਹਨਾਂ ਨੂੰ ਅਸੀਂ ਪੰਜ ਸੌ ਹਜ਼ਾਰ ਰੁਪਏ ਦੀ ਅਗਰ ਸ਼ਾਪਿੰਗ ਕਰਦੇ ਨੇ ਤਾਂ ਮੇਰੇ ਵੱਲ ਤੋਂ ਸਰਪ੍ਰਾਈਜ਼ ਗਿਫਟ ਵੀ ਉਹਨਾਂ ਨੂੰ ਦਿੱਤੇ ਜਾਣਗੇ।
ਮਤਲਬ ਗਿਫਟ ਵੀ ਦਿੱਤਾ ਜਾਊਗਾ ਜਿਹੜੇ ਕੋਈ ਪੰਜ ਸੱਤ ਸੌ ਰੁਪਏ?
ਕੋਈ ਵੀ ਹੋ ਸਕਦਾ ਸਰ, ਸਰਪ੍ਰਾਈਜ਼ ਗਿਫਟ ਵੀ ਮੇਰੇ ਵੱਲ ਤੋਂ ਉਹਨਾਂ ਨੂੰ ਦਿੱਤੇ ਜਾਣਗੇ।
Thank you ਜੀ।
Thank you so much.